ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel Preeti cooking vlog ਦੇ ਵਿੱਚ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਔਲਿਆਂ ਦੀ ਖੱਟੀ ਮਿੱਠੀ ਚਟਨੀ ਦੀ ਰੈਸਪੀ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਆਓ ਜੀ, ਆਪਾਂ ਬਣਾਉਣੇ ਸਟਾਰਟ ਕਰਦੇ ਹਾਂ। ਲਓ ਜੀ, ਇੱਥੇ ਆਪਾਂ 1 ਕਿਲੋ ਔਲੇ ਲਏ ਨੇ। ਆਪਾਂ ਔਲਿਆਂ ਨੂੰ ਚੰਗੀ ਤਰ੍ਹਾਂ ਧੋ ਲਿਆ ਆ। ਹੁਣ ਆਪਾਂ ਇਹਨਾਂ ਨੂੰ ਬੋਇਲ ਕਰਨ ਲਈ ਇੱਕ ਪੈਨ ਦੇ ਵਿੱਚ ਪਾਣੀ ਲਿਆ ਆ, ਆਪਾਂ ਗੈਸ ਦੇ ਉੱਤੇ ਰੱਖ ਦਿੱਤਾ ਆ। ਥੋੜਾ ਜਿਹਾ ਪਾਣੀ ਗਰਮ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਔਲੇ ਐਡ ਕਰ ਦਾਂਗੇ। ਔਲਿਆਂ ਨੂੰ ਆਪਾਂ 15-20 ਮਿੰਟ ਤੱਕ ਲਈ ਬੋਇਲ ਕਰਾਂਗੇ। ਵਿੱਚ ਵਿੱਚ ਦੀ ਆਪਾਂ ਚੈੱਕ ਵੀ ਕਰਦੇ ਰਵਾਂਗੇ ਕਿ ਜਦੋਂ ਤੱਕ ਆਪਣੇ ਜਿਹੜੇ ਔਲੇ ਨੇ ਸੌਫਟ ਨਹੀਂ ਹੋ ਜਾਂਦੇ। ਦੋ ਤਿੰਨ ਵਾਰ ਆਪਾਂ ਨੇ ਇੱਥੇ ਚੈੱਕ ਕੀਤਾ ਆ। ਜਦੋਂ ਆਪਣੇ ਔਲੇ ਸੌਫਟ ਹੋ ਜਾਣਗੇ, ਉਦੋਂ ਤੱਕ ਆਪਾਂ ਨੇ ਬੋਇਲ ਕਰਨੇ ਆ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਹੁਣ ਸਰਦੀ ਦੇ ਮੌਸਮ ਦੇ ਵਿੱਚ ਔਲੇ ਬਹੁਤ ਜ਼ਿਆਦਾ ਆ ਰਹੇ ਨੇ ਤੇ ਔਲੇ ਤੋਂ ਆਪਾਂ ਨੂੰ ਬਹੁਤ ਹੀ ਫਾਇਦੇ ਹੁੰਦੇ ਨੇ, ਕਿਉਂਕਿ ਇਹਦੇ ਵਿੱਚ ਵਿਟਾਮਿਨ ਸੀ ਬਹੁਤ ਹੁੰਦਾ ਆ। ਇਸ ਕਰਕੇ ਆਪਾਂ ਨੂੰ ਜ਼ਰੂਰ ਖਾਣੇ ਚਾਹੀਦੇ ਨੇ, ਚਾਹੇ ਆਪਾਂ ਅਚਾਰ ਦੇ ਤੌਰ ਤੇ ਬਣਾ ਕੇ ਖਾ ਲਈਏ, ਚਾਹੇ ਮੁਰੱਬਾ ਤੇ ਚਾਹੇ ਆਪਾਂ ਚਟਣੀ ਬਣਾ ਲਈਏ। ਲਓ ਜੀ, 15-20 ਮਿੰਟ ਹੋ ਚੁੱਕੇ ਸੀਗੇ ਤੇ ਆਪਾਂ ਨੇ ਚੈੱਕ ਕੀਤੇ ਆ। ਦੇਖੋ, ਆਪਣੇ ਔਲੇ ਆਸਾਨੀ ਨਾਲ ਟੁੱਟਣ ਲੱਗ ਗਏ ਨੇ। ਜੇਕਰ ਤੁਸੀਂ ਚਟਨੀ ਨੂੰ ਜ਼ਿਆਦਾ ਟਾਈਮ ਲਈ ਸਟੋਰ ਕਰਕੇ ਰੱਖਣਾ ਚਾਹੁੰਦੇ ਹੋ, ਤਾਂ ਤੁਸੀਂ ਇਸ ਤਰੀਕੇ ਨਾਲ ਡਾਇਰੈਕਟ ਪਾਣੀ ਦੇ ਵਿੱਚ ਨਾ ਬੋਇਲ ਕਰੋ। ਤੁਸੀਂ ਇੱਕ ਬਰਤਨ ਵਿੱਚ ਪਾਣੀ ਪਾ ਕੇ ਤੇ ਤੁਸੀਂ ਇੱਕ ਛਾਨਣੀ ਦੇ ਵਿੱਚ ਪਾ ਕੇ ਉੱਪਰ ਰੱਖ ਕੇ ਉਹਨਾਂ ਨੂੰ ਸਟੀਮ ਦੇ ਨਾਲ ਪਕਾ ਸਕਦੇ ਹੋ। ਇਸ ਤਰੀਕੇ ਨਾਲ ਵੀ ਨਰਮ ਹੋ ਜਾਂਦੇ ਨੇ। ਉਸ ਤਰੀਕੇ ਨਾਲ ਜ਼ਿਆਦਾ ਟਾਈਮ ਤੱਕ ਰੱਖ ਸਕਦੇ ਹੋ। ਇੱਥੇ ਆਪਾਂ ਨੇ 1 ਕਿਲੋ ਔਲਿਆਂ ਦੀ ਚਟਨੀ ਬਣਾਉਣੀ ਆ। ਇਹ ਆਪਾਂ ਜ਼ਿਆਦਾ ਟਾਈਮ ਲਈ ਸਟੋਰ ਨਹੀਂ ਕਰਨੀ, ਇਸ ਕਰਕੇ ਆਪਾਂ ਇਸ ਤਰੀਕੇ ਨਾਲ ਬਣਾ ਰਹੇ ਹਾਂ। ਲਓ ਜੀ, ਆਪਣੇ ਔਲੇ ਆਪਾਂ ਚੈੱਕ ਕੀਤੇ, ਬਿਲਕੁਲ ਤਿਆਰ ਨੇ ਬਣ ਕੇ, ਬਹੁਤ ਸੌਫਟ ਹੋ ਚੁੱਕੇ ਨੇ। ਲਓ ਜੀ, ਹੁਣ ਆਪਾਂ ਇੱਕ ਇੱਥੇ ਛਾਣਨੀ ਲਈ ਆ ਤੇ ਆਪਾਂ ਔਲਿਆਂ ਨੂੰ ਇਹਦੇ ਵਿੱਚ ਕੱਢ ਲਾਂਗੇ ਤਾਂ ਕਿ ਇਹਨਾਂ ਦਾ ਸਾਰਾ ਪਾਣੀ ਨਿਕਲ ਜੇ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਲਓ ਜੀ, ਆਪਾਂ ਨੇ ਸਾਰੇ ਔਲੇ ਜਿਹੜੇ ਆ ਉਹ ਛਾਣਨੀ ਦੇ ਵਿੱਚ ਕੱਢ ਲਏ ਨੇ। ਹੁਣ ਆਪਾਂ ਇਹਨਾਂ ਨੂੰ 2 ਮਿੰਟ ਵਾਸਤੇ ਸਾਈਡ ਤੇ ਰੱਖ ਦਾਂਗੇ ਤਾਂ ਕਿ ਇਹਨਾਂ ਦੇ ਵਿੱਚ ਜਿਹੜਾ ਐਕਸਟਰਾ ਪਾਣੀ ਆ ਉਹ ਸਾਰਾ ਨੁੱਚੜ ਜੇ ਤੇ 2 ਮਿੰਟ ਇਹਨਾਂ ਨੂੰ ਹਵਾ ਲਗਵਾ ਲਾਂਗੇ। ਜ਼ਿਆਦਾ ਠੰਡੇ ਆਪਾਂ ਨੇ ਇੱਥੇ ਨਹੀਂ ਕਰਨੇ, ਨਹੀਂ ਤਾਂ ਫਿਰ ਆਪਣੇ ਜਿਹੜੇ ਔਲੇ ਨੇ ਉਹ ਆਸਾਨੀ ਨਾਲ ਨਹੀਂ ਟੁੱਟਦੇ। ਲਓ ਜੀ, 2 ਮਿੰਟ ਹੋ ਚੁੱਕੇ ਸੀਗੇ ਤੇ ਹੁਣ ਆਪਾਂ ਇਹਨਾਂ ਨੂੰ ਸਾਰੇ ਔਲਿਆਂ ਦੇਖੋ ਆਸਾਨੀ ਨਾਲ ਅਲੱਗ-ਅਲੱਗ ਹੋ ਰਹੇ ਨੇ। ਆਪਾਂ ਜਿਹੜੀਆਂ ਇਹਨਾਂ ਦੀਆਂ ਗਿਟਕਾਂ ਨੇ ਸਾਰੀਆਂ ਅਲੱਗ ਕਰ ਲਾਂਗੇ। ਇਸ ਤਰੀਕੇ ਨਾਲ ਚਟਨੀ ਬਹੁਤ ਹੀ ਵਧੀਆ ਬਣਦੀ ਹੈ ਤੇ ਬਹੁਤ ਹੀ ਟੇਸਟੀ ਬਣਦੀ ਆ। ਤੁਸੀਂ ਬਣਾ ਕੇ ਜ਼ਰੂਰ ਟਰਾਈ ਕਰਿਓ ਤੇ ਬਹੁਤ ਹੀ ਜਲਦੀ ਬਣ ਜਾਂਦੀ ਹੈ, ਇਹਨੂੰ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ।
ਲਓ ਜੀ, ਆਪਾਂ ਸਾਰੇ ਔਲੇ ਜਿਹੜੇ ਆ ਉਹ ਅਲੱਗ ਕਰ ਲਏ ਨੇ। ਆਪਾਂ ਇੱਕ ਮਧਾਣੀ ਦੀ ਮਦਦ ਨਾਲ ਜਾਂ ਫਿਰ ਆਪਾਂ ਕਿਸੇ ਮੈਸ਼ਰ ਦੇ ਨਾਲ, ਜੋ ਵੀ ਤੁਹਾਡੇ ਕੋਲ ਅਵੇਲੇਬਲ ਹੋਵੇ, ਇਹਨੂੰ ਸਾਰੇ ਮਤਲਬ ਔਲਿਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ। ਇਹਦੇ ਵਿੱਚ ਔਲੇ ਰਹਿਣੇ ਨਹੀਂ ਚਾਹੀਦੇ। ਮੇਰੇ ਔਲੇ ਇੱਥੇ ਥੋੜ੍ਹੇ ਜਿਹੇ ਠੰਡੇ ਹੋ ਗਏ ਸੀ ਜਦੋਂ ਮੈਂ ਇਹਨਾਂ ਦੀਆਂ ਗਿਟਕਾਂ ਉਤਾਰੀਆਂ ਨੇ, ਤਾਂ ਕਰਕੇ ਥੋੜ੍ਹੇ ਮਤਲਬ ਮੈਸ਼ ਚੰਗੀ ਤਰ੍ਹਾਂ ਹੋਏ ਨਹੀਂ ਸੀ। ਤੁਸੀਂ ਇਹਨਾਂ ਨੂੰ ਥੋੜ੍ਹੇ ਗਰਮ ਗਰਮ ਨੂੰ ਮੈਸ਼ ਕਰੋ, ਚੰਗੀ ਤਰ੍ਹਾਂ ਮੈਸ਼ ਹੋ ਜਾਣਗੇ। ਲਓ ਜੀ, ਆਪਾਂ ਪੈਨ ਰੱਖ ਲਿਆ ਹੁਣ ਗੈਸ ਦੇ ਉੱਪਰ। ਇਹਨਾਂ ਸਾਰੇ ਔਲਿਆਂ ਨੂੰ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ। 10-15 ਮਿੰਟ ਦੇ ਵਿੱਚ ਆਪਣੀ ਜਿਹੜੀ ਚਟਨੀ ਆ ਬਣ ਕੇ ਤਿਆਰ ਹੋ ਜਾਊਗੀ, ਜ਼ਿਆਦਾ ਟਾਈਮ ਨਹੀਂ ਲੱਗਦਾ। ਆਪਾਂ ਨੇ ਇੱਥੇ 1 ਕਿਲੋ ਔਲੇ ਲਏ ਸੀਗੇ ਤੇ 1 ਕਿਲੋ ਹੀ ਆਪਾਂ ਇਹਦੇ ਵਿੱਚ ਮਿੱਠਾ ਪਾਉਣਾ ਆ, ਬਟ ਇੱਥੇ ਮੈਂ ਹਾਫ ਹਾਫ ਕਰਕੇ ਪਾਉਂਗੀ। ਅੱਧਾ ਕਿਲੋ ਮੈਂ ਇੱਥੇ ਖੰਡ ਪਾਈ ਆ, ਅੱਧਾ ਕਿਲੋ ਇਹਦੇ ਵਿੱਚ ਮੈਂ ਗੁੜ ਪਾਉਂਗੀ। ਤੁਸੀਂ ਚਾਹੋ ਤਾਂ ਚਾਹੇ ਇਕੱਲੀ ਖੰਡ ਜਾਂ ਇਕੱਲੇ ਗੁੜ ਨਾਲ ਵੀ ਬਣਾ ਸਕਦੇ ਹੋ, ਬਟ ਜੇ ਮਿਕਸ ਕਰਕੇ ਬਣਾਉਂਦੇ ਹੋ ਤਾਂ ਜ਼ਿਆਦਾ ਵਧੀਆ ਬਣਦਾ ਆ। ਗੁੜ ਦੇ ਨਾਲ ਕਲਰ ਇਹਦਾ ਬਹੁਤ ਵਧੀਆ ਆਉਂਦਾ ਆ। ਲਓ ਜੀ, ਚੀਨੀ ਆਪਣੀ ਮੈਲਟ ਹੋ ਚੁੱਕੀ ਆ। ਥੋੜ੍ਹੀ ਦੇਰ ਲਈ ਆਪਾਂ ਇਹਨਾਂ ਨੂੰ ਬੋਇਲ ਕਰਾਂਗੇ। ਉਸ ਤੋਂ ਬਾਅਦ ਆਪਾਂ ਅੱਧਾ ਕਿਲੋ ਇੱਥੇ ਗੁੜ ਲਿਆ ਆ। ਗੁੜ ਨੂੰ ਆਪਾਂ ਥੋੜ੍ਹਾ ਤੋੜ ਕੇ ਤੇ ਉਹ ਵੀ ਆਪਾਂ ਇਹਦੇ ਵਿੱਚ ਐਡ ਕਰ ਦਿੱਤਾ ਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। 10-15 ਮਿੰਟ ਲੱਗਣਗੇ ਆਪਣੀ ਚਟਨੀ ਬਣਨ ਨੂੰ, ਤਦ ਤੱਕ ਆਪਾਂ ਇਹਨੂੰ ਚਲਾਉਂਦੇ ਰਹਿਣਾ ਆ। ਇੱਥੇ ਔਲੇ ਠੰਡੇ ਹੋਣ ਕਰਕੇ ਇਹ ਚੰਗੀ ਤਰ੍ਹਾਂ ਮੈਸ਼ ਨਹੀਂ ਹੋਏ ਸੀ ਤੇ ਦੇਖੋ ਜਦੋਂ ਆਪਾਂ ਨੇ ਚੀਨੀ ਪਾਈ, ਵਿੱਚ ਵਿੱਚ ਔਲਿਆਂ ਦੀਆਂ ਫਾੜੀਆਂ ਇੱਥੇ ਦਿਖ ਰਹੀਆਂ ਸੀ। ਚਾਹੋ ਤਾਂ ਤੁਸੀਂ ਇਸ ਤਰੀਕੇ ਨਾਲ ਵੀ ਰੱਖ ਸਕਦੇ ਹੋ, ਬਟ ਮੈਂ ਇੱਥੇ 2 ਮਿੰਟ ਵਾਸਤੇ ਇਹਦੇ ਵਿੱਚ ਬਲੈਂਡਰ ਚਲਾ ਦਿੱਤਾ ਸੀ। ਦੇਖੋ, ਇਹ ਬਹੁਤ ਹੀ ਵਧੀਆ ਤਰੀਕੇ ਨਾਲ ਮੈਸ਼ ਹੋ ਗਿਆ ਆ ਤੇ ਘੁਲ ਗਿਆ ਆ। ਹੁਣ ਆਪਾਂ ਥੋੜ੍ਹੀ ਦੇਰ ਲਈ ਇਹਨੂੰ ਹੋਰ ਸੇਕ ਲਵਾਵਾਂਗੇ। ਆਪਾਂ ਜਿਹੜਾ ਖੰਡ ਦਾ ਪਾਣੀ ਬਣਿਆ ਆ, ਉਹ ਚੰਗੀ ਤਰ੍ਹਾਂ ਇਹਨੂੰ ਰਝਾ ਦਾਂਗੇ। ਦੇਖੋ, ਆਪਣੀ ਜਦੋਂ ਗਾੜ੍ਹੀ ਹੋਣ ਲੱਗ ਗਈ ਚਟਨੀ, ਹੁਣ ਆਪਾਂ ਇਹਦੇ ਵਿੱਚ ਨਮਕ, ਮਿਰਚ, ਮਸਾਲੇ ਐਡ ਕਰਾਂਗੇ। 2 ਚਮਚ ਮੈਂ ਇੱਥੇ ਨਮਕ ਦੇ ਲਏ, ਅੱਧਾ ਚਮਚ ਕਾਲੀ ਮਿਰਚ, ਅੱਧਾ ਚਮਚ ਲਾਲ ਮਿਰਚ, ਗਰਮ ਮਸਾਲਾ, ਕਾਲੇ ਨਮਕ ਦਾ 1 ਚਮਚ ਤੇ ਥੋੜ੍ਹਾ ਜਿਹਾ ਇਲਾਇਚੀ ਪਾਊਡਰ ਲਿਆ ਆ। ਜ਼ਿਆਦਾ ਆਪਾਂ ਨੇ ਇੱਥੇ ਹੋਰ ਕੋਈ ਮਸਾਲੇ ਐਡ ਨਹੀਂ ਕੀਤੇ। ਤੁਸੀਂ ਚਾਹੋ ਤਾਂ ਇਹਦੇ ਵਿੱਚ ਡਰਾਈ ਫਰੂਟ ਵੀ ਪਾ ਸਕਦੇ ਹੋ, ਬਟ ਆਪਾਂ ਨੇ ਬਿਲਕੁਲ ਸਿੰਪਲ ਤਰੀਕੇ ਨਾਲ ਬਣਾਈ ਆ। ਦੇਖੋ ਜੀ, ਹੁਣ ਆਪਣੀ ਚਟਨੀ ਗਾੜ੍ਹੀ ਹੋਣ ਲੱਗ ਗਈ ਆ ਤੇ ਪੈਨ ਨੂੰ ਵੀ ਛੱਡਣ ਲੱਗ ਗਈ ਆ। ਦੇਖੋ, ਜਦੋਂ ਬਰਤਨ ਨੂੰ ਇਹ ਚੰਗੀ ਤਰ੍ਹਾਂ ਛੱਡਣ ਲੱਗ ਜੇ ਤਾਂ ਸਮਝੋ ਆਪਣੀ ਚਟਨੀ ਜਿਹੜੀ ਆ ਬਣ ਕੇ ਤਿਆਰ ਆ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਦੇਖੋ ਜੀ, ਜਦੋਂ ਇਸ ਤਰੀਕੇ ਨਾਲ ਹੌਲੀ ਹੌਲੀ ਆਪਣੀ ਚਟਨੀ ਡਿੱਗਣ ਲੱਗਦੀ ਹੈ ਤਾਂ ਸਮਝੋ ਆਪਣੀ ਚਟਨੀ ਬਣ ਕੇ ਤਿਆਰ ਆ। ਜ਼ਿਆਦਾ ਆਪਾਂ ਨੇ ਇੱਥੇ ਪਤਲੀ ਨਹੀਂ ਰੱਖਣੀ ਤੇ ਬਹੁਤ ਜ਼ਿਆਦਾ ਗਾੜ੍ਹੀ ਵੀ ਨਹੀਂ ਕਰਨੀ।
ਲਓ ਜੀ, ਆਪਣੀ ਚਟਨੀ ਹੁਣ ਬਣ ਕੇ ਤਿਆਰ ਆ। ਗੈਸ ਆਪਾਂ ਨੇ ਆਫ ਕਰ ਦਿੱਤੀ ਆ। ਲਓ ਜੀ, ਹੁਣ ਆਪਾਂ ਇਹਨੂੰ ਥੋੜੀ ਦੇਰ ਲਈ ਠੰਡੀ ਹੋਣ ਲਈ ਰੱਖ ਦਿੱਤਾ ਆ। ਜੇ ਆਪਾਂ ਇਸ ਤਰੀਕੇ ਨਾਲ ਚਟਨੀ ਬਣਾਉਂਦੇ ਆ ਤਾਂ ਆਪਾਂ 1 ਮਹੀਨੇ ਤੱਕ ਸਟੋਰ ਕਰ ਸਕਦੇ ਹਾਂ। ਵੈਸੇ ਤਾਂ ਇਹ ਠੰਡ ਠੰਡ ਤੱਕ ਖਰਾਬ ਨਹੀਂ ਹੁੰਦੀ। ਲਓ ਜੀ, ਆਪਣੀ ਚਟਨੀ ਥੋੜੀ ਠੰਡੀ ਹੋ ਗਈ ਆ ਤੇ ਦੇਖੋ ਗਾੜੀ ਵੀ ਹੋ ਚੁੱਕੀ ਆ। ਹੁਣ ਆਪਾਂ ਇੱਥੇ ਇੱਕ ਬਾਉਲ ਦੇ ਵਿੱਚ ਇਹਨੂੰ ਕੱਢ ਲਿਆ ਆ। ਇਸ ਤਰੀਕੇ ਨਾਲ ਤੁਸੀਂ ਬਣਾ ਕੇ ਟਰਾਈ ਕਰੋ, ਬਹੁਤ ਹੀ ਜਲਦੀ ਤੇ ਆਸਾਨੀ ਨਾਲ ਬਣਦੀ ਆ। ਤੁਹਾਨੂੰ ਇਹ ਤਰੀਕਾ ਕਿਹੋ ਜਿਹਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖੋ ਕਿੰਨੀ ਵਧੀਆ ਚਟਨੀ ਬਣ ਕੇ ਆਪਣੀ ਤਿਆਰ ਹੋਈ ਆ। ਦੇਖੋ, ਇਸ ਤਰੀਕੇ ਨਾਲ ਆਪਣੀ ਚਟਨੀ ਨੀਚੇ ਨਹੀਂ ਡਿੱਗਣੀ ਚਾਹੀਦੀ, ਇੰਨਾ ਪਾਣੀ ਆਪਾਂ ਨੇ ਇਹਦਾ ਸੁਕਾਉਣਾ ਆ। ਦੇਖੋ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ। ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਕਮੈਂਟ ਜ਼ਰੂਰ ਕਰਿਓ। ਵੀਡੀਓ ਦੇ ਐਂਡ ਤੱਕ ਬਣੇ ਰਹਿਣ ਲਈ thank you.